ਆਪ ਕੋ ਮਨਤੋਂ ਦੀ ਗੱਲ ਕਰਕੇ ਮੈਂ ਰਿਕਾਰਡ ਕਰ ਰਹਾ ਮੀਡੀਆ ਦੇ ਮੂਹਰੇ ਇਹ ਇਲੈਕਸ਼ਨ ਲੜਨ ਗਿਆ ਜਲੰਧਰ ਬਾਏ ਇਲੈਕਸ਼ਨ ਉੱਥੇ ਜਦੋਂ ਜੋੜਾ ਗਿਆ ਕਿ ਉਹ ਕੀ ਕਰਦਾ ਕੀ ਨਹੀਂ ਕੀ ਕਰਦਾ ਸਾਰੀ ਦੀ ਸਾਰੀ ਸਭ ਤੋਂ ਵੱਡੀ ਕੋਠੀ ਜਿਹੜੀ ਜਲੰਧਰ ਦੀ ਸਭ ਤੋਂ ਵੱਡੀ ਜਿਹੜੀ ਕੋਠੀ ਜਲੰਧਰ ਦੀ ਸਰਕਾਰੀ ਕੋਠੀ ਉਹਦੇ ਉੱਤੇ ਕਬਜ਼ਾ ਕਰ ਲਿਆ ਇੱਕ ਦਿਨੋਂ ਬਾਏ ਇਲੈਕਸ਼ਨ ਤੋਂ ਬਾਅਦ ਜਲਾ ਪਾ ਗੀ ਕੀ ਕਰ ਰੇ ਸੇ ਇੱਕ ਦਿਨ ਉਹ ਤੇ ਗਿਆ ਨਹੀਂ ਪਰ ਉਹ ਕੋਠੀ ਆਪਣੇ ਲਈ ਰੱਖੀ ਹੋਈ ਆ ਅਰੀ ਸ਼ਾਂਗਲਾ ਜਿਹੜਾ ਉਹ ਭਵੰਤਮਾਨ ਜੁੜੇ ਹੁੰਦੇ ਉਹਨਾਂ ਲਈ ਆਨੇ ਭਾਈ ਕਿਸ਼ਮਾ ਇੱਥੇ ਚੈਲੇ ਨਹੀਂ ਕਰਦਾ ਜਿਹੜੇ ਹੋਟਲ ਚ ਰਹਿੰਦਾ ਭਵੰਤਮਾਨ ਕਿਉਂ ਸਰਕਟ ਹਾਊਸ ਬਣੇ ਹੋਏ ਆ ਲੁਧਿਆਣਾ ਟਾਪ ਤੇ ਰੈਸਟ ਹਾਊਸ ਬਣੇ ਹੋਏ ਆ ਸਰਗਨ ਹਾਊਸ ਆ ਜਿਹੜਾ ਤੁਸੀਂ ਸਾਰਿਆਂ ਨੇ ਐਗਰੀਕਲਚਰ ਯੂਨੀਵਰਸਿਟੀ ਜਿਹੇ ਆ ਤੇ ਰਹਿੰਦਾ ਕਿੱਥੇ ਆ ਫੇਰ ਇਹ ਤਾਂ ਗਰੀਬ ਆਦਮੀ ਆ ਜੀ ਮੇਰਾ ਆਮ ਘਰ ਦਾ ਮੁੰਡਾ ਏ ਮੈਂ ਇਹ ਜਾਂਦੇ ਨਹੀਂ ਤੇ ਹੋਰ ਕਿਹੜੇ ਘਰਾਂ ਦੇ ਮੁੰਡੇ ਆ ਸਾਰੇ ਆਮ ਘਰਾਂ ਦੇ ਮੁੰਡੇ ਆ ਕੋਈ ਮਹਿਰਤ ਕਰਕੇ ਜੇ ਇਹ ਵਿਆਹ ਸੀ ਕਰਦਾ ਜੇ ਅੱਜ بڑی ਗੱਡੀ ਚ ਫਿਰਦਾ ਤੇ ਇਹ ਕਿਤੇ ਆਮ ਘਰ ਦਾ ਮੁੰਡਾ ਨਹੀਂ ਏ ਹਾਂ ਜੇ ਪੰਜਾਬ ਦੀ ਧਰਤੀ ਚ ਘੁੰਮੇ ਆਏ ਤੇ ਆਮ ਘਰ ਖਤਮ ਹੋ ਗਿਆ ਜਿਹੜੇ ਟੱਕੀ ਕਰੇ ਉਹ ਵੀ ਆਮ ਘਰ ਦਾ ਹੀ ਏ ਭਾਈ ਪਰ ਅੱਜ ਤੁਸੀਂ ਹੈਰਾਨ ਹੋਵੋਗੇ ਜਦੋਂ ਭਗਵੰਤ ਜੀ ਜਾਂਦਾ ਏ ਲੁਧਿਆਣਾ ਮੇਰੀ ਗੱਲ ਤੇ ਵਿਸ਼ਵਾਸ ਨਾ ਕਰਿਓ ਤੁਹਾਡੇ ਪੁਲਿਸ ਵਾਲੇ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਨੂੰ ਹੋਰ ਰਿਸ਼ਤੇਦਾਰ ਕੀ ਹੋਣਾ ਲੁਧਿਆਣੇ ਸਰਕਾਰੀ ਮੁਲਾਜ਼ਮ ਦੋਸਤ ਨੂੰ ਰਿਸ਼ਤੇਦਾਰ ਨੂੰ ਪੁੱਛਿਓ ਕਿੱਥੇ ਰਹਿੰਦਾ ਸਭ ਤੋਂ ਮਹਿੰਗਾ ਜਿਹੜਾ ਹੋਟਲ ਆ ਹਿਆ ਸੜਕ ਤੇ ਪੈਂਦਾ ਫਿਰੋਜ਼ਪੁਰ ਰੋਡ ਤੇ ਸਭ ਤੋਂ ਮਹਿੰਗਾ ਜਿਹੜਾ ਉੱਥੇ ਕਮਰਾ ਏ ਇੱਕ ਕਮਰੇ ਦਾ ਰੇਟ ਤੁਸੀਂ ਮੰਨਣਾ ਨਹੀਂ ਆ 1 ਲੱਖ ਰੁਪਏ ਦਾ ਜਿਹੜਾ ਇੱਕ ਦਿਨ ਦਾ ਕਿਰਾਇਆ 1 ਲੱਖ ਰੁਪਏ ਦਾ ਇਹਨੂੰ ਸਸਤਾ ਬਣਾਇਆ ਜਾਂਦਾ ਕਿਉਂਕਿ ਨਗਾਤਾ ਰਹਿਣਾ ਇਹਨੂੰ 75% ਦੇ ਦਿੰਦੇ ਆ ਤੇ ਸਾਰਾ ਫਲੋਰ ਜਿਹੜਾ ਉਹ ਸਾਰਾ ਫਲੋਰ ਹਿਆਦ ਦਾ ਹੁੰਦਾ ਕਿਉਂਕਿ ਉੱਥੇ ਲਿਫਟਾ ਜਿਹੜੀ ਉਹ ਵੀ ਨਹੀਂ ਜਾ ਸਕਦੀ ਉਹ ਫਲੋਰ ਤੇ ਕਿਉਂਕਿ ਰਾਤ ਨੂੰ ਆਰਾਮ ਨਾਲ ਉੱਥੇ ਕੰਮ ਕਰਨੇ ਉੱਥੇ ਜੇ ਕਿਸੇ ਨੇ ਫੋਟੋ ਖਿੱਚ ਲਈ ਤੇ ਐਸ ਕਰਕੇ ਸਾਰਾ ਫਲੋਰ 5 ਲੱਖ ਰੁਪਏ ਦਾ ਇੱਕ ਦਿਨ ਦਾ ਫੋਕ ਕਰਨਾ ਪੈਂਦਾ ਅੱਜ ਨਾਲੋ 15 ਦਿਨ ਹੁਣ ਇਹ ਇਲੈਕਸ਼ਨ ਖਰਚੇ ਆਉਂਦੇ ਆ। ਜੇ ਕਿਸੇ ਸਰਪਟ ਆਉਂ ਮੈਸਰ ਨੂੰ ਸੁਣਾਓ ਤੇ ਕੀ ਖਰਚਾ ਹੁੰਦਾ 800000 ਖਰਚਾ ਨੂੰ। ਜਦ ਉਹ ਸਰਕਾਰੀ ਉੱਥੇ ਹੈਗੇ ਹੀ ਆ। ਤੇ ਕਿੰਨਾ ਹੋਇਆ ਵੀ 15 ਦਿਨਾਂ ਦਾ ਵੀ 5 ਲੱਖ ਨੂੰ ਆਉ। 75 ਰੱਖ। ਮੇਰਾ ਸਾਹਿਬ ਨੇ ਕੰਮ ਕਿਹਾ 75 ਜੀ। 75 ਲੱਖ ਰੁਪਈਆ ਆਹ ਦਿਨਾਂ ਦਾ ਇਲੈਕਸ਼ਨ ਇਲੈਕਸ਼ਨ ਜਣਾਵਾਏ ਇਹ ਤੁਸੀਂ ਉੱਥੇ ਜਿਹੜਾ ਖਾਣਾ ਤੇ ਇਹ ਟਿਕਿਆ ਮਾ ਦਾ ਸਮਾਂ ਉਹ ਬੋਤਲਾਂ ਦਾ ਬੋਲਾ ਖਰਚਾ ਲਗ ਲਾ ਕਿੰਨਾ ਹੋ ਗ੍ਰੂਪ ਦੇ ਨੇੜੇ ਤੜੇ 15 ਦਿਨ ਇਹ ਆਮ ਆਦਮੀ ਦਾ ਮਾਸਟਰ ਭਿੰਦਰ ਸਿੰਘ ਦੇ ਮੁੰਡੇ ਨੂੰ ਇਹ ਲੁਧਿਆਣਾ ਜਾਣਾ ਹੈ ਮੈਂ ਚੈਨ ਚ ਕਰਦਾ ਮੀਡੀਆ ਦੇ ਖੜ ਕੇ ਨਹੀਂ ਇਹਦਾ ਜਵਾਬ ਦੇਵੇ ਕਿ ਤੇਰਾ ਉਹ ਲੱਖ ਕਮਰੇ ਦਾ ਤੇ ਫਲੋਰ ਦਾ 5 ਲੱਖ ਰੁਪਇਆ ਕੌਣ ਭਰਦਾ ਹੈ 10 ਮੀਡੀਆ ਨੂੰ ਤੂੰ ਆਪਣੀ ਜੇਬੋਂ ਭਰਦਾ ਜੇ ਤੂੰ ਜੇਬੋਂ ਭਰਦਾ ਫਿਰ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ ਜਾਂ ਕੋਈ ਨੌਸਤੀਸ ਪਰਦਾ ਜਿਹਦੇ ਤੁਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਣਗੇ ਜਾਂ ਜਿਹਨੂੰ ਤੁਸੀਂ ਪੋਲਿਊਸ਼ਨ ਰੋਡ ਦਾ ਸਰਟੀਫਿਕੇਟ ਦਿੱਤਾ ਹੋਊ ਜਾਂ ਕੋਈ ਬੜਾ ਸਹਾਰਾਜ ਦਾ ਲੁਹਾਨੇ ਦਾ ਪੈਸੇ ਵਰਦਾ ਹੋਰ ਪੈਸੇ ਕਿੱਥੋਂ ਆ ਕੇ ਸਰਕਾਰੀ ਤੇ ਨਹੀਂ ਸਕਦੇ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕਰੋੜਾ ਸਰਕਾਰੀ ਪੈਸਾ ਜਾ ਨਹੀਂ ਸਕਦਾ ਇਹ ਵੀ ਮੈਂ ਤੁਹਾਡੇ ਰਾਹੀਂ ਜਵਾਬ ਮੰਗ ਕੇ